ਪੰਜਾਬ ਸਰਕਾਰ ਜਦੋਂ ਸੱਤਾ ਦੇ ਵਿੱਚ ਆਈ ਸੀ, ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਸੀ, ਤਾਂ ਉਦੋਂ ਭਗਵੰਤ ਸਿੰਘ ਮਾਨ, ਜਿਹੜੇ ਕਿ ਮੁੱਖ ਮੰਤਰੀ ਪੰਜਾਬ ਬਣੇ ਸਨ, ਉਹਨਾਂ ਨੇ ਇੱਕ ਵਾਅਦਾ ਕੀਤਾ ਸੀ ਲੋਕਾਂ ਨਾਲ ਕਿ ਪੰਜਾਬ ਨੂੰ ਨਸ਼ਾ ਮੁਕਤ ਕੀਤਾ ਜਾਵੇਗਾ ਅਤੇ ਇਸੇ ਦੇ ਤਹਿਤ ਹੀ ਕਾਸੋ ਆਪਰੇਸ਼ਨ ਜੋ ਕਿ ਪੰਜਾਬ ਦੇ ਹਰ ਜ਼ਿਲ੍ਹੇ ਦੇ ਵਿੱਚ ਚਲਾਏ ਜਾ ਰਹੇ ਨੇ, ਤੇ ਇਸੇ ਦੇ ਤਹਿਤ ਹੀ ਨਕੋਦਰ ਦੇ ਮੁਹੱਲਾ ਗੁਰੂ ਨਾਨਕਪੁਰ ਦੇ ਵਿੱਚ ਵੀ ਅੱਜ ਪੁਲਿਸ ਪਾਰਟੀ ਵੱਲੋਂ ਅਲੱਗ-ਅਲੱਗ ਘਰਾਂ ਦੇ ਵਿੱਚ ਸਰਚ ਅਭਿਆਨ ਚਲਾਇਆ ਗਿਆ ਨਸ਼ਿਆਂ ਦੇ ਖਿਲਾਫ ਅਤੇ ਉਹਨਾਂ ਨੇ ਕਿਹਾ ਕਿ ਜੋ ਵੀ ਨਸ਼ਾ ਵੇਚਦੇ ਹਨ ਜਾਂ ਕਰਦੇ ਹਨ, ਉਹਨਾਂ ਨੂੰ ਕਿਸੇ ਵੀ ਕੀਮਤ ਤੇ ਨਹੀਂ ਬਖਸ਼ਿਆ ਜਾਵੇਗਾ।
ਚੱਕਰ ਕੀ ਹੈ ਭਾਜੀ?
ਤੁਹਾਨੂੰ ਤੇ ਦੱਸਿਆ ਨਾ, ਅਫਸਰਾਂ ਨੂੰ ਤੁਸੀਂ ਪੁੱਛ ਸਕਦੇ ਨਾ ਅਸੀਂ ਪੁੱਛ ਸਕਦੇ। ਜੋ ਹੁਕਮ ਹੋਇਆ ਉਹ ਹੀ ਹੋਇਆ।
ਐਸਾ ਨਹੀਂ, ਸਾਡਾ ਉੱਥੇ ਆ ਜੈ- ਜੈਨ ਅਹ ਦੁਕਾਨ ਨਹੀਂ ਹੈਗੀ ਸਾਹਮਣੇ ਚੌਂਕ 'ਚ।
ਕਿਹੜਾ ਲੋਕ?
ਲੋਕਲ।
ਅ, ਪੰਜਾਬ ਸਰਕਾਰ ਦੀ ਹਦਾਇਤਾਂ ਮੁਤਾਬਕ ਤੇ ਸੀਨੀਅਰ ਅਫਸਰਾਂ ਦੇ ਹੁਕਮਾਂ ਤੇ ਅਸੀਂ ਜਿਹੜੇ ਸਾਡੇ ਡਰੱਗ ਸੈਲਿੰਗ ਦੇ ਜਿੱਥੇ ਸਾਨੂੰ ਕੋਈ ਵੀ ਕਿਸ ਤਰ੍ਹਾਂ ਦੀ ਕੋਈ ਅ, ਸ਼ੱਕ ਹੁੰਦਾ ਵਾ, ਅਸੀਂ ਉਹ ਪੁਆਇੰਟ ਤੇ ਰੂਟੀਨ ਵਾਈਜ਼ ਚੈਕਿੰਗ ਕਰਦੇ ਹਾਂ ਤੇ ਅੱਜ ਵੀ ਅਸੀਂ ਇਸੇ ਰੂਟੀਨ 'ਚ ਇੱਥੇ ਚੈਕਿੰਗ ਕੀਤੀ ਗਈ ਹੈ ਜਿੱਥੇ ਕਿ ਸਾਨੂੰ ਸ਼ੱਕ ਹੈ ਕਿ ਅ, ਇੱਥੇ ਡਰੱਗ ਸੈਲਿੰਗ ਹੋ ਸਕਦੀ ਹੈ। ਰੂਟੀਨ ਵਾਈਜ਼ ਅੱਗੇ ਵੀ ਨਾਰਮਲ ਚੈਕਿੰਗ ਹੋਈ ਹੁੰਦੀ ਹੈ ਤੇ ਅੱਜ ਵੀ ਅਸੀਂ ਇਸ ਰੂਟੀਨ ਵਾਈਜ਼ ਨਾਰਮਲ ਚੈੱਕ ਕੀਤੀ। ਜਿਨ੍ਹਾਂ ਤੇ ਪੁਰਾਣੇ ਪਰਚੇ ਦਰਜ ਹੈ, ਉਹਨਾਂ ਤੇ ਨਿਗਰਾਨੀ ਦੇ ਤਹਿਤ ਇੱਕ ਕਦਮ ਚੁੱਕਿਆ ਗਿਆ।
ਸਰ, ਕੋਈ ਅਕਿਊਜ਼ਡ ਵੀ ਫੜਿਆ ਗਿਆ ਜਾਂ?
ਹਜੇ ਅਸੀਂ ਅ, ਸਾਡਾ ਆਪਰੇਸ਼ਨ ਚੱਲ ਰਿਹਾ ਹੈ, ਫਾਈਨਲ ਤੁਹਾਨੂੰ ਬਾਅਦ 'ਚ ਦੱਸ ਦਾਂਗੇ ਦੇਖਦੇ ਹਾਂ।
ਸਰ, ਜਿਹੜੀਆਂ ਸਿਵਲ ਹਸਪੀਟਲ ਦੇ ਮੋਹਰੇ ਦਵਾ ਗੋਲੀਆਂ ਵੇਚਦੇ ਆ, ਨਸ਼ਾ, ਉੱਥੇ ਵੀ ਛਾਪੇਮਾਰੀ?
ਦੇਖੋ, ਜੇਕਰ ਤੁਹਾਡੇ ਕੋਲ ਇਸ ਸੰਬੰਧੀ ਕੋਈ ਇਨਫੋਰਮੇਸ਼ਨ ਹੈ, ਜਿਹੜੇ ਕਿ ਤੁਸੀਂ ਮੈਨੂੰ ਇੱਕ ਸਵਾਲ ਪੁੱਛਿਆ ਕਿ ਸਿਵਲ ਹਸਪਤਾਲ ਦੇ ਬਾਹਰ ਕੋਈ ਗੋਲੀਆਂ ਵੇਚਦੇ, ਤੁਹਾਡੇ ਕੋਲ ਕੋਈ ਅ, ਇਸ ਸੰਬੰਧੀ ਕੋਈ ਇਨਫੋਰਮੇਸ਼ਨ ਹੈ, ਮੇਰੇ ਕੋਲ ਜੁਆਇਨ ਕਰੋ, ਆਪਾਂ ਜ਼ਰੂਰ ਇਸ ਸੰਬੰਧੀ ਕਾਰਵਾਈ ਕਰਾਂਗੇ। ਸਾਡਾ ਬਾਕੀ ਰੂਟੀਨ ਵਾਈਜ਼ ਉੱਥੇ ਜ਼ਰੂਰ ਚੱਲਦਾ, ਕਿਉਂਕਿ ਇੱਕ ਚੰਗੇ ਨਾਗਰਿਕ ਦਾ ਇੱਕ ਫਰਜ਼ ਹੁੰਦਾ, ਜੇਕਰ ਤੁਹਾਡੇ ਕੋਲ ਕੋਈ ਇਨਫੋਰਮੇਸ਼ਨ ਆ ਜਾਂਦੀ ਹੈ, ਤੁਸੀਂ ਪੁਲਿਸ ਨੂੰ ਸ਼ੇਅਰ ਜ਼ਰੂਰ ਕਰਦੇ ਹੋ, ਠੀਕ ਹੈ? ਤੇ ਸਰ ਜੇ
ਸਰ, ਅਸੀਂ ਕਈ ਵਾਰੀ ਸ਼ੇਅਰ ਕੀਤਾ, ਤੁਹਾਨੂੰ ਦੱਸਿਆ ਵੀ ਹੈ ਕਿ ਉੱਥੇ ਆਂਦੇ ਪੁਲਿਸ ਪਾਰਟੀ ਵੀ ਜਾਂਦੀ ਹੈ ਆਪਣੀ, ਪਰ ਉਹ ਤੇ ਔਨ the spot ਕਿਤੇ ਨਾ ਕਿਤੇ ਫਰਾਰ ਪਹਿਲਾਂ ਹੀ ਹੋ ਜਾਂਦੇ, ਜਾਂ ਕੋਈ ਤੁਹਾਡੀ ਲੀਕੇਜ ਹੋ ਜਾਂਦੀ ਹੈ ਵੀ ਜੇ ਕਿਤੇ ਛਾਪੇ ਮਾਰਨ।
ਪੋਸਿਬਿਲਿਟੀ ਇਹ ਹੈ ਕਿ ਅ, ਜਿਹੜਾ ਇਨਫੋਰਮੇਸ਼ਨ ਦੇ ਰਿਹਾ ਹੈ, ਉਹ ਤੁਸੀਂ ਆਪ ਹੀ ਕਿਹਾ ਕਿ ਤੁਹਾਨੂੰ ਇਨਫੋਰਮੇਸ਼ਨ ਦੇ ਰਹੇ, ਉਸ ਤੋਂ ਪਹਿਲਾਂ ਹੀ ਉਹ ਫਰਾਰ ਹੋ ਜਾਂਦਾ। It means ਕਿਤੇ ਨਾ ਕਿਤੇ ਲੈਪਸ ਕਿਸੇ ਪੁਆਇੰਟ ਤੁਹਾਡੇ ਵਾਸਤੇ ਹੋ ਸਕਦਾ ਹੈ, ਤੁਹਾਡਾ ਨਾਲ ਦਾ ਕੋਈ ਬੰਦਾ ਲੀਕੇਜ ਕਰ ਦਿੰਦਾ ਹੈ। ਉਹ ਸਾਡੇ ਤੋਂ ਆਉਣ ਤੋਂ ਪਹਿਲਾਂ, ਜਿਵੇਂ ਤੁਸੀਂ ਦੱਸ ਰਹੇ ਹੋ, ਕੋਈ ਸਾਡੀ ਰੂਟੀਨ ਵਾਈਜ਼ ਉੱਥੇ ਚੈਕਿੰਗ ਚੱਲਦੀ ਹੈ।
ਸਰ, ਅੱਜ ਕਿੰਨੀ ਜਗ੍ਹਾ ਤੇ ਜਿਹੜਾ ਕਾਸੋ ਆਪਰੇਸ਼ਨ ਚਲਾਇਆ ਗਿਆ?
ਅ, ਅੱਜ ਜੀ ਗੁਰੂ ਨਾਨਕਪੁਰੇ ਮਹੱਲੇ ਦੇ ਵਿੱਚ ਹਜੇ ਜਿਨ੍ਹਾਂ ਦੇ ਪੁਰਾਣੇ ਮੁਕੱਦਮੇ ਦਰਜ ਹੈ ਤੇ ਇਹਨਾਂ ਦੇ ਸਰਵੇਲੈਂਸ ਦੇ ਤਹਿਤ ਜਿਨ੍ਹਾਂ ਤੇ ਡਰੱਗ ਸੈਲਿੰਗ ਦੇ ਪੁਰਾਣੇ ਪਰਚੇ ਹੈ ਤੇ ਉਹਨਾਂ ਦੇ ਕਾਫੀ ਘਰ ਪੁਆਇੰਟਸ ਤੇ ਅਸੀਂ ਨੋਟ ਡਾਊਨ ਕਰਕੇ ਉਹਨਾਂ ਦੀ ਅ, ਨਿਗਰਾਨੀ ਵਾਸਤੇ ਅੱਜ ਇੱਥੇ ਆਏ ਹਾਂ ਤੇ ਕਰੀਬ ਅੱਠ ਨੌਂ ਘਰਾਂ ਦੇ ਵਿੱਚ ਅ, ਜਿਹੜੇ ਜਿਨ੍ਹਾਂ ਦੇ ਪੁਰਾਣੇ ਪਰਚੇ ਆ, ਉਹਨਾਂ ਦੀ ਨਿਗਰਾਨੀ ਕਰਨ ਵਾਸਤੇ ਅੱਜ ਅਸੀਂ ਤੇ ਸਰਚ ਤੇ ਕਾਸੋ ਆਪਰੇਸ਼ਨ ਦੇ ਤਹਿਤ ਅਸੀਂ ਆਏ ਹਾਂ।
ਸਰ, ਕਿੰਨੇ ਲੋਕਾਂ ਨੂੰ ਰਾਉਂਡ ਅਪ ਕੀਤਾ ਗਿਆ?
ਹਜੇ ਸਰਚ ਆਪਰੇਸ਼ਨ ਚੱਲ ਰਿਹਾ, ਬਾਕੀ ਫਾਈਨਲ ਬਾਤ।
ਕੋਈ ਨਸ਼ਾ ਵਗੈਰਾ ਫੜਿਆ ਗਿਆ?
ਨਹੀਂ, ਹਾਲ ਦੀ ਘੜੀ ਕੁਛ ਨਹੀਂ, ਹਜੇ ਤਾਂ ਆਪਰੇਸ਼ਨ ਚੱਲ ਰਿਹਾ, ਸ਼ਾਮ ਤੱਕ ਚੱਲੇਗਾ।
ਤੇ ਸਰ, ਕੱਲ ਵੀ ਚੈਕਿੰਗ?
ਕੱਲ ਵੀ ਚੈਕਿੰਗ ਕੀਤੀ ਗਈ ਸੀ। ਕੱਲ ਇਸ ਸੰਬੰਧੀ ਅਸੀਂ ਅਹ, ਗੁਰੂ ਨਾਨਕਪੁਰਾ ਮਹੱਲਾ ਤੇ ਕਲਿਆਣਪੁਰ ਦੇ ਵਿੱਚ ਜਿਨ੍ਹਾਂ ਦੇ ਪੁਰਾਣੇ ਪਰਚੇ ਆ, ਉਹਨਾਂ ਤੇ ਚੈਕਿੰਗ ਕੀਤੀ ਗਈ ਸੀ ਤੇ ਉਸ 'ਚ ਅਸੀਂ ਛੇ ਬੰਦਿਆਂ ਦੇ ਖਿਲਾਫ ਅਪਰਾਧ ਰੋਕੂ ਕਾਰਵਾਈ ਕੀਤੀ ਗਈ ਸੀ। ਜਿਨ੍ਹਾਂ ਦੇ ਪੁਰਾਣੇ ਪਰਚੇ ਆ, ਉਹਨਾਂ ਦੇ ਖਿਲਾਫ ਇੱਕ ਸੌ ਦਸ ਦੇ ਕਲੰਦਰ ਤੇ ਇੱਕ ਸੌ ਨੌਂ ਦੇ ਕਲੰਦਰ ਦੇ।
ਸਰ, ਜਿਹੜੇ ਹਜੇ ਵੀ ਨਸ਼ਾ ਵੇਚਣ ਤੋਂ ਬਾਜ਼ ਨਹੀਂ ਆ ਰਹੇ, ਉਹਨਾਂ ਨੂੰ ਕੀ ਮੈਸੇਜ ਹੈ?
ਪੰਜਾਬ ਸਰਕਾਰ ਤੇ ਸਾਡੇ ਸੀਨੀਅਰ ਅਫਸਰਾਂ ਵੱਲੋਂ ਸਖਤ ਮੈਸੇਜ ਹੈ, ਜੇਕਰ ਤੁਸੀਂ ਨਸ਼ਾ ਵੇਚਣ ਤੋਂ ਨਹੀਂ ਹਟੋਗੇ, ਤੁਹਾਨੂੰ ਇਸ ਸੰਬੰਧੀ ਇੱਕ ਠੋਸ ਜਿਹੜਾ ਕਿ ਐਕਸ਼ਨ ਉਹਨਾਂ ਖਿਲਾਫ ਕੀਤਾ ਜਾਵੇਗਾ ਤੇ ਇੱਕ ਹਦਾਇਤ ਹੈ ਪੰਜਾਬ ਸਰਕਾਰ ਦੀ ਤੇ ਸਾਡੇ ਅਫਸਰਾਂ ਦੀ, ਇਹਨੂੰ ਬਾਜ਼ ਆ ਜਾਓ, ਜੇ ਨਹੀਂ ਹਟੋਗੇ ਅਸੀਂ ਹਟਾ ਦਾਂਗੇ।